ਸ਼੍ਰੀ ਅਨੰਦਪੁਰ ਸਾਹਿਬ ਦੇ ਅਧੀਨ ਪੈਂਦੇ ਪਿੰਡ ਸੂਰੇਵਾਲ ਦੇ ਲਾਗੇ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਮੰਦਿਰ, ਜਿਸ ਨੂੰ ਗਾਗੜਾ ਮੰਦਿਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹ ਮੰਦਿਰ ਕਾਫੀ ਪ੍ਰਾਚੀਨ ਮੰਦਿਰ ਹੈ। ਦੱਸਿਆ ਜਾਂਦਾ ਹੈ ਕਿ ਇਸ ਮੰਦਿਰ ਦੇ ਵਿੱਚ ਜਦੋਂ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਜੀ ਸ਼ਾਹ ਤਲਾਈ ਗਏ ਸਨ ਤੇ ਕੁਝ ਘੜੀਆਂ ਉਹਨਾਂ ਇੱਥੇ ਵਿਸ਼ਰਾਮ ਕੀਤਾ ਸੀ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਇਸ ਮੰਦਿਰ ਦੀ ਪੂਰੀ ਮਹਾਨਤਾ ਬਣੀ ਹੋਈ ਹੈ। ਜੰਗਲੀ ਖੇਤਰ ਵਿੱਚ ਪੈਂਦੇ ਇਸ ਮੰਦਿਰ ਦੇ ਵਿੱਚ ਪਹੁੰਚ ਕੇ ਇੱਕ ਅਲੌਕਿਕ ਸ਼ਾਂਤੀ ਪ੍ਰਦਾਨ ਹੁੰਦੀ ਹੈ ਤੇ ਦੂਰ ਦੂਰ ਤੋਂ ਲੋਕ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚਦੇ ਹਨ। ਇਸ ਮੰਦਿਰ ਵਿਖੇ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਜੀ ਦਾ ਭੰਡਾਰਾ ਕਰਵਾਇਆ ਗਿਆ ਤੇ ਇਸ ਮੌਕੇ ਨੰਗਲ ਦੇ ਨਾਮਵਰ ਗਾਇਕ ਬੰਟੀ ਸ਼ਹਿਜ਼ਾਦਾ ਵੱਲੋਂ ਬਾਬਾ ਬਾਲਕ ਨਾਥ ਜੀ ਦੇ ਭਜਨਾਂ ਦਾ ਗੁਣਗਾਨ ਕੀਤਾ ਗਿਆ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਲੈ ਤੂੰ ਆ ਲੈ, ਆ ਲੈ, ਆ ਲੈ।
ਕੁਝ ਸਿੱਧ ਕਰ ਸਾਨੂੰ ਵੀ ਵਿਖਾਈ ਜਾ, ਗੋਬਿੰਦ ਦੀ ਵੰਡਣੀ ਜੋਗੀਆ, ਖੁਦ ਤੋਂ ਪੜਾਈ ਜਾ ਪੜਾਈ ਜਾ, ਗੋਬਿੰਦ ਦੀ ਵੰਡਣੀ ਜੋਗੀਆ, ਪੜਾਈ ਜਾ ਪੜਾਈ ਜਾ। ਮੰਨ ਕੇ ਹੈ ਬੈਠਾ ਕਦ ਸੰਗਣੀਆਂ ਝਾੜੀਆਂ, ਦੱਸ ਕੀ ਦੇ ਨਾਮ ਵਾਲੀ ਰੱਖ ਬੈਠਾ ਤਾੜੀਆਂ। ਮੰਨ ਕੇ ਹੈ ਬੈਠਾ ਕਦ ਸੰਗਣੀਆਂ ਝਾੜੀਆਂ, ਦੱਸ ਕੀ ਦੇ ਨਾਮ ਵਾਲੀ ਰੱਖ ਬੈਠਾ ਤਾੜੀਆਂ। ਐਵੇਂ ਧੂੜੀਆਂ ਲਵਾਈਆਂ ਲਾਈਆਂ ਬਦਲ ਤਲਾਈਆਂ, ਐਵੇਂ ਧੂੜੀਆਂ ਲਵਾਈਆਂ ਲਾਈਆਂ ਬਦਲ ਤਲਾਈਆਂ।
ਅਸੀਂ ਨਾਥ ਖਾਂ ਸਿਰ ਨੂੰ ਝੁਕਾਈ ਜਾ, ਗੋਬਿੰਦ ਦੀ ਮੰਡਲੀ ਨੂੰ ਜੋਗੀਆ, ਦੁੱਧ ਤੂੰ ਪੜਾਈ ਜਾ, ਪੜਾਈ ਜਾ। ਮਿਹਰਬਾਨੀ। ਭਗਵਤੀ ਮਾਂ ਨੂੰ ਪਿਆਰ ਕਰਦੇ ਨੇ, ਹੱਥ ਖੜੇ ਕਰਕੇ ਤਾੜੀ ਮਾਰ ਕੇ ਨਾਲ। ਦਿਲ ਕਰਦਾ ਮਈਆ ਜੀ ਮੇਰਾ ਦਿਲ ਕਰਦਾ,
ਦਿਲ ਕਰਦਾ ਮਈਆ ਜੀ ਮੇਰਾ ਦਿਲ ਕਰਦਾ,
ਦਿਲ ਕਰਦਾ ਮਈਆ ਜੀ ਮੇਰਾ ਦਿਲ ਕਰਦਾ,
ਦਿਲ ਕਰਦਾ ਮਈਆ ਜੀ ਮੇਰਾ ਦਿਲ ਕਰਦਾ।
ਤੇਰੇ ਭਵਨ ਤੇ ਰਾਤ ਬਿਤਾਵਾਂ,
ਤੇਰੇ ਭਵਨ ਤੇ ਰਾਤ ਬਿਤਾਵਾਂ,
ਤੇਰੇ ਭਵਨ ਤੇ ਰਾਤ ਬਿਤਾਵਾਂ,
ਤੇਰੇ ਭਵਨ ਤੇ ਰਾਤ ਬਿਤਾਵਾਂ।
ਰਾਤੀ ਤੇਰੇ ਕੋਲ ਰੁਕਾਵਾਂ, ਤੈਨੂੰ ਦਿਲ ਦਾ ਹਾਲ ਸੁਣਾਵਾਂ।
ਰਾਤੀ ਤੇਰੇ ਕੋਲ ਰੁਕਾਵਾਂ, ਤੈਨੂੰ ਦਿਲ ਦਾ ਹਾਲ ਸੁਣਾਵਾਂ।
ਦਿਲ ਕਰਦਾ ਮਈਆ ਜੀ ਮੇਰਾ ਦਿਲ ਕਰਦਾ,
ਦਿਲ ਕਰਦਾ ਮਈਆ ਜੀ ਮੇਰਾ ਦਿਲ ਕਰਦਾ,
ਦਿਲ ਕਰਦਾ ਮਈਆ ਜੀ ਮੇਰਾ ਦਿਲ ਕਰਦਾ,
ਮਈਆ ਜੀ ਮੇਰਾ ਦਿਲ ਕਰਦਾ।
ਜਿਨ੍ਹਾਂ ਨੂੰ ਜਿਨ੍ਹਾਂ ਨੂੰ ਮਾਂ ਦਾ ਨਾਮ ਜਪਣ ਦੀ ਆਦਤ ਪੈ ਜਾਂਦੀ ਹੈ, ਜਿਹੜੇ ਮਾਂ ਦੇ ਮੁਰੀਦ ਹੋ ਜਾਂਦੇ ਨੇ, ਮਾਂ ਦੇ ਸੇਵਾਦਾਰ ਬਣ ਜਾਂਦੇ ਨੇ, ਉਹ ਕੀ ਕਹਿੰਦੇ ਨੇ? ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾਂ,
ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾਂ,
ਮੈਨੂੰ ਤੇਰੀ ਆਦਤ ਪੈ ਗਈ ਏ।
ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ।
ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ।
ਤੇਰੇ ਬਿਨ ਰਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ।
ਜੁਦਾਈਆਂ ਸਹਿ ਨਹੀਂ ਸਕਦਾ ਮਾਂ,
ਸਹਿ ਨਹੀਂ ਸਕਦਾ ਮਾਂ,
ਜੁਦਾਈਆਂ ਸਹਿ ਨਹੀਂ ਸਕਦਾ ਮਾਂ,
ਸਹਿ ਨਹੀਂ ਸਕਦਾ ਮਾਂ,
ਮੈਨੂੰ ਤੇਰੀ ਆਦਤ ਪੈ ਗਈ ਏ। ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ।
ਤੇਰੇ ਬਿਨ ਰਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ। ਜੋ ਇਸ
ਮੇਰਾ ਨਾਮ ਸ਼ਾਮ ਸੁੰਦਰ ਸ਼ਰਮਾ, ਪਿੰਡ ਸੂਰੇਵਾਲ, ਗਾਗੜਾ ਮੰਦਰ ਪ੍ਰਧਾਨ। ਇਹ ਗਾਗੜਾ ਮੰਦਰ ਸੂਰੇਵਾਲ, ਡਿਸਟ੍ਰਿਕਟ ਰੋਪੜ ਦੇ ਵਿੱਚ ਪੈਂਦਾ ਹੈ ਤੇ ਅਨੰਦਪੁਰ ਸਾਹਿਬ ਤੋਂ ਕਰੀਬ ਅੱਠ ਨੌਂ ਕਿਲੋਮੀਟਰ ਜੰਗਲ ਦੇ ਵਿੱਚ ਮੰਦਰ ਹੈ, ਜਿੱਥੇ ਆਉਣ ਜਾਣ ਲਈ ਬਹੁਤ ਹੀ ਵਧੀਆ ਸੜਕ ਮੰਦਰ ਤੱਕ ਆਉਂਦੀ ਹੈ। ਇਹ ਪ੍ਰਾਚੀਨ ਮੰਦਰ, ਜਦੋਂ ਬਾਬਾ ਜੀ ਸ਼ਾਹ ਤਲਾਈ ਗਏ ਸੀ, ਇੱਥੇ ਉਹਨਾਂ ਨੇ ਕੁਛ ਘੜੀਆਂ ਵਿਸ਼ਰਾਮ ਕੀਤਾ ਸੀਗਾ ਦਿਨ ਦੇ ਲਈ ਦਿਨ। ਉਹ ਤੋਂ ਬਾਅਦ ਇਹ ਗਏ ਬਾਬਾ ਲਹਿੜੀ ਵਾਲੇ ਮੰਦਰ ਹੈ ਜੀ ਅੱਗੇ, ਉੱਥੇ ਗਏ, ਫਿਰ ਸ਼ਾਹ ਤਲਾਈ ਗਏ ਜੀ, ਇਸੀ ਲਾਈਨ 'ਚ ਗਏ ਜੀ ਬਾਬਾ ਜੀ। ਤੇ ਇਹ ਹੈਗਾ ਜੀ ਅਨੰਦਪੁਰ ਸਾਹਿਬ ਤੋਂ ਅੱਠ ਕਿਲੋਮੀਟਰ ਪਿੰਡ ਸੂਰੇਵਾਲ ਉੱਪਰ ਗਾਗੜਾ ਮੰਦਰ ਹੈ ਜੀ।
ਕਿੱਥੋਂ ਤੋਂ ਆਉਂਦਾ ਇਹਨੂੰ ਰਸਤਾ, ਜਿੱਦਾਂ ਅਹ, ਕਿਸੇ ਨੂੰ ਦੱਸਣਾ ਹੋਵੇ ਅਸੀਂ ਰਾਹ?
ਜਦੋਂ ਆਪਾਂ ਅਨ- ਅਨੰਦਪੁਰ ਸਾਹਿਬ ਤੋਂ ਆਉਂਦੇ ਸਿੱਧੇ ਗੰਗੂਵਾਲ ਮੋੜ ਜੀ, ਗੰਗੂਵਾਲ ਮੋੜ ਤੋਂ ਗੁਰੂ ਕਾ ਲਾਹੌਰ ਵਾਲੀ ਰੋਡ ਤੇ ਪੈ ਕੇ ਪਹਿਲੀ ਦੋ ਨਹਿਰਾਂ ਆਉਂਦੀਆਂ, ਪਹਿਲੀ ਨਹਿਰ ਤੋਂ ਟਰਨ ਕਰ ਜਾਣੀ ਨੰਗਲ ਰੋਡ ਨੂੰ ਫੇਰ ਜੀ। ਉਹਦੇ ਬਾਅਦ ਬੋਰਡ ਲੱਗਿਆ ਵੱਡਾ ਜੀ, ਬਾਬਾ ਬਾਲਕ ਨਾਥ ਗਾਗੜਾ ਜੀ।
ਕਿੱਥੇ ਕਰ ਸੂਰੇਵਾਲ ਦੇ?
ਸੂਰੇਵਾਲ ਦੇ ਪੁਲ ਦੇ ਉੱਤੇ ਨਾ ਬੋਰਡ ਲੱਗਿਆ ਆ।
ਦੋਨੋਂ ਨਹਿਰਾਂ?
ਦੋਨੋਂ ਨਹਿਰਾਂ ਦੇ ਬ- ਨ- ਨ- ਸੜਕ ਤੇ ਤੇ ਉਹ ਸੜਕ ਸਿੱਧੀ ਗਾਗੜਾ ਮੰਦਰ ਪਹੁੰਚ ਜਾਂਦੀ ਆ ਕੇ ਜੀ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇੱਥੇ ਪਹੁੰਚ ਪਹੁੰਚੋ।
ਅੱਜ ਜਿਹੜਾ ਪ੍ਰੋਗਰਾਮ ਕਰਾਇਆ ਦਾ ਕੀ ਪ੍ਰੋਗਰਾਮ?
ਅੱਜ ਬੱਗਾ ਜੀ ਦਾ ਪ੍ਰੋਗਰਾਮ ਸੀਗਾ, ਬਹੁਤ ਵਧੀਆ ਪ੍ਰੋਗਰਾਮ ਸੀਗਾ, ਬਹੁਤ ਮਤਲਬ ਅਮ, ਗਾਣ ਵਜਾਉਣ ਦਾ ਪ੍ਰੋਗਰਾਮ ਸੀਗਾ। ਬਾਬਾ ਜੀ ਦੇ ਭੇਟਾਂ ਬਹੁਤ ਵਧੀਆ ਸੁਚੱਜੇ ਢੰਗ ਨਾਲ ਗਾਈਆਂ ਗਈਆਂ ਤੇ ਇਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਦਾ ਭੰਡਾਰਾ ਬਹੁਤ ਵਧੀਆ ਬਾਬਾ ਜੀ ਨੇ ਸੰਪੂਰਨ ਕੀਤਾ ਹੈ। ਹਾਂਜੀ, ਜੈ ਬਾਬਾ ਜੀ। ਸੋ ਸਭ ਨੂੰ ਬੇਨਤੀ ਹੈ, ਜੇ ਕਿਸੇ ਨੇ ਮੰਦਿਰ ਵਿੱਚ ਭੰਡਾਰਾ ਕਰਾਉਣਾ ਹੋਵੇ ਆਪਣੀ ਸ਼ਰਧਾ ਅਨੁਸਾਰ, ਤਾਂ ਉਹ ਪ੍ਰਧਾਨ ਜੀ ਨਾਲ ਸੰਪਰਕ ਕਰ ਸਕਦਾ ਹੈ। ਨੰਬਰ ਹੈ ਪ੍ਰਧਾਨ ਜੀ ਦਾ ਅਠਾਨਵੇਂ ਸੱਤ ਸੌ ਚੌਂਹਠ ਬਾਰਾਂ ਸੱਤ ਬਿਆਲੀ, ਚੁਰਾਨਵੇਂ ਛੇ ਸੌ ਪੰਤਾਲੀ ਬਾਰਾਂ ਸੱਤ ਸੌ ਬਿਆਲੀ, ਅਠਾਨਵੇਂ ਸੱਤ ਸੌ ਚੌਂਹਠ ਬਾਰਾਂ ਸੱਤ ਬਿਆਲੀ। ਧੰਨਵਾਦ ਜੀ।
ਇਹ ਜਿਹੜਾ ਪ੍ਰੋਗਰਾਮ ਹੈ, ਪਹਿਲਾਂ ਤਾਂ ਮੈਂ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਹੜਾ ਕਿ ਸਪੈਸ਼ਲ ਉਚੇਚੇ ਤੌਰ ਤੇ ਇੱਥੇ ਪਹੁੰਚੇ ਹੈ ਕਵਰੇਜ ਕਰਨ ਵਾਸਤੇ। ਔਰ ਦੂਜਾ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇੱਥੇ ਹਰ ਸਾਲ ਭੰਡਾਰਾ ਹੁੰਦਾ ਹੈ, ਲੋਕਾਂ ਵੱਲੋਂ ਵੀ ਕਰਾਇਆ ਜਾਂਦਾ। ਮਤਲਬ ਕਿ ਕਹਿਣ ਦਾ ਭਾਵ ਇਹ ਹੈ ਕਿ ਇੱਥੇ ਹਰ ਐਤਵਾਰ ਨੂੰ ਭੰਡਾਰਾ ਹੁੰਦਾ ਹੀ ਹੁੰਦਾ ਹੈ। ਮਤਲਬ ਕਿ ਲੋਕ, ਇਹ ਬਹੁਤ ਪ੍ਰਾਚੀਨ ਮੰਦਿਰ ਹੈ, ਇਹਦੀ ਮਾਨਤਾ ਬਹੁਤ ਹੈ ਇਸ ਮੰਦਿਰ ਦੀ ਤੇ ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਲੋਕ ਇੱਥੇ ਆਉਂਦੇ ਆ, ਹਰ ਸੰਡੇ ਭੰਡਾਰਾ ਕਰਾਉਂਦੇ ਆ। ਤੇ ਉਹਦੇ ਨਾਲ ਸਾਨੂੰ ਵੀ ਮੌਕਾ ਮਿਲਿਆ ਅੱਜ ਭੰਡਾਰਾ ਕਰਾਉਣ ਦਾ, ਜਿਹੜਾ ਕਿ ਅੱਜ ਸਵੇਰੇ ਹਵਨ ਦਾ ਵੀ ਸੀਗਾ ਪ੍ਰੋਗਰਾਮ। ਉਹ ਤੋਂ ਬਾਅਦ ਅਸੀਂ ਬੰਟੀ ਸ਼ਹਿਜ਼ਾਦਾ, ਜਿਹੜੇ ਨਾਮੀ ਸਿੰਗਰ ਹੈ ਨੰਗਲ ਤੋਂ, ਉਹਨਾਂ ਨੇ ਵੀ ਆਪਣਾ ਇੱਥੇ ਗੁਣਗਾਨ ਕੀਤਾ, ਭਜਨ ਕੀਤਾ ਤੇ ਬਹੁਤ ਵਧੀਆ ਸੰਪੂਰਨ ਹੋਇਆ ਸਾਡਾ ਭੰਡਾਰਾ ਇਹ। ਤੇ ਪ੍ਰਮਾਤਮਾ ਅੱਗੇ ਵੀ ਸਾਨੂੰ ਇਦਾਂ ਦੀ ਸ਼ਕਤੀ ਦੇਵੇ ਕਿ ਅਸੀਂ ਵੱਧ ਤੋਂ ਵੱਧ ਭੰਡਾਰੇ ਕਰਾਉਂਦੇ ਰਹੀਏ।